ਲਓ ਜੀ ਦੋਸਤੋ, ਪੰਜਾਬ ਸਰਕਾਰ ਦੇ ਹੁਕਮ ਗਏ ਤੇਲ ਲੈਣ, ਜਾਂ ਇਹ ਕਹਿ ਲਓ ਵੀ ਪੰਜਾਬ ਸਰਕਾਰ ਦੇ ਹੁਕਮ ਹੈ ਜਿਹੜੇ ਉਹ ਕੁਛ ਦੇਰ ਦੇ ਲਈ ਲਾਗੂ ਹੋਏ, ਪਰ ਹੁਣ ਫੇਰ ਹਾਲ ਉਹੀ ਆ ਕਿ ਬਠਿੰਡਾ ਦੇ ਚੌਂਕਾਂ ਦੇ ਵਿੱਚ ਤੁਸੀਂ ਆ ਦੇਖ ਰਹੇ ਹੋ, ਭਿਖਾਰੀ ਉਸੇ ਤਰੀਕੇ ਨਾਲ ਬੱਚਿਆਂ ਨੂੰ ਚੱਕ ਚੱਕ ਕੇ ਗੱਡੀਆਂ ਰੋਕ ਰਹੇ ਆ, ਪੈਸੇ ਮੰਗ ਰਹੇ ਆ। ਪਿੱਛੇ ਜੇ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਕਿ ਕੋਈ ਵੀ ਚੌਂਕਾਂ ਦੇ ਵਿੱਚ ਭਿਖਾਰੀ ਹੈ ਜਿਹੜਾ ਉਹ ਹੁਣ ਮੰਗ ਨਹੀਂ ਸਕੇਗਾ, ਗੱਡੀਆਂ ਰੋਕ ਕੇ ਜਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਪੈਸੇ ਨਹੀਂ ਮੰਗ ਸਕੇਗਾ ਲੋਕਾਂ ਤੋਂ। ਥੋੜਾ ਚਿਰ ਇਹਦੇ ਤੇ ਅਮਲ ਹੋਇਆ, ਸਰਕਾਰ ਨੇ ਸਖਤੀ ਕੀਤੀ, ਇੱਕ ਵਾਰੀ ਚੌਂਕਾਂ ਚੋਂ ਹਟ ਗਏ ਸੀਗੇ ਪੂਰੇ ਪੰਜਾਬ ਦੇ ਵਿੱਚ, ਪਰ ਹੁਣ ਇਹ ਹਾਲ ਫੇਰ ਉਦਾਂ ਦਾ ਹੀ ਹੋ ਗਿਆ। ਇਹ ਕਹਾਣੀ ਪਰਨਾਲਾ ਉੱਥੇ ਦਾ ਉੱਥੇ ਹੈ। ਹੁਣ ਵੀ ਗੱਡੀਆਂ ਰੋਕ ਰੋਕ ਕੇ ਚੌਂਕਾਂ ਦੇ ਵਿੱਚ ਬੁਰਾ ਹਾਲ ਕੀਤਾ ਹੋਇਆ। ਉਵੇਂ ਤਰੀਕੇ ਨਾਲ ਗੱਡੀਆਂ ਰੋਕਦੇ ਆ, ਪੈਸੇ ਮੰਗਦੇ ਆ। ਬੱਚੇ ਕਿੱਥੋਂ ਲਿਆਉਂਦੇ ਆ, ਕਿਹਦੇ ਆ, ਜਾਂ ਸਿਰਫ ਇਹ ਬੱਚੇ ਪੈਦਾ ਕਰਦੇ ਹੀ ਇਸ ਕਰਕੇ ਆ ਕਿ ਇਹਨਾਂ ਨੇ ਇੱਥੇ ਮੰਗਣਾ ਹੁੰਦਾ। ਇਹ ਜਿਹੜੀ ਰੀਤ ਹੈ ਇਹ ਬਹੁਤ ਮਾੜੀ ਹੈ। ਇਹ ਪੰਜਾਬ ਦੇ ਲੋਕ ਨਹੀਂ, ਇਹ ਬਾਹਰੋਂ ਆਏ ਹੋਏ ਲੋਕ ਹੈ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ। ਲਓ ਜੀ ਦੋਸਤੋ, ਪੰਜਾਬ ਸਰਕਾਰ ਦੇ ਹੁਕਮ ਗਏ ਤੇਲ ਲੈਣ, ਜਾਂ ਇਹ ਕਹਿ ਲਓ ਵੀ ਪੰਜਾਬ ਸਰਕਾਰ ਦੇ ਹੁਕਮ ਹੈ ਜਿਹੜੇ ਉਹ ਕੁਛ ਦੇਰ ਦੇ ਲਈ ਲਾਗੂ ਹੋਏ, ਪਰ ਹੁਣ ਫੇਰ ਹਾਲ ਉਹੀ ਆ ਕਿ ਬਠਿੰਡਾ ਦੇ ਚੌਂਕਾਂ ਦੇ ਵਿੱਚ ਤੁਸੀਂ ਆ ਦੇਖ ਰਹੇ ਹੋ, ਭਿਖਾਰੀ ਉਸੇ ਤਰੀਕੇ ਨਾਲ ਬੱਚਿਆਂ ਨੂੰ ਚੱਕ ਚੱਕ ਕੇ ਗੱਡੀਆਂ ਰੋਕ ਰਹੇ ਆ, ਪੈਸੇ ਮੰਗ ਰਹੇ ਆ। ਪਿੱਛੇ ਜੇ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਕਿ ਕੋਈ ਵੀ ਚੌਂਕਾਂ ਦੇ ਵਿੱਚ ਭਿਖਾਰੀ ਹੈ ਜਿਹੜਾ ਉਹ ਹੁਣ ਮੰਗ ਨਹੀਂ ਸਕੇਗਾ, ਗੱਡੀਆਂ ਰੋਕ ਕੇ ਜਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਪੈਸੇ ਨਹੀਂ ਮੰਗ ਸਕੇਗਾ ਲੋਕਾਂ ਤੋਂ। ਥੋੜਾ ਚਿਰ ਇਹਦੇ ਤੇ ਅਮਲ ਹੋਇਆ, ਸਰਕਾਰ ਨੇ ਸਖਤੀ ਕੀਤੀ, ਇੱਕ ਵਾਰੀ ਚੌਂਕਾਂ ਚੋਂ ਹਟ ਗਏ ਸੀਗੇ ਪੂਰੇ ਪੰਜਾਬ ਦੇ ਵਿੱਚ, ਪਰ ਹੁਣ ਇਹ ਹਾਲ ਫੇਰ ਉਦਾਂ ਦਾ ਹੀ ਹੋ ਗਿਆ। ਇਹ ਕਹਾਣੀ ਪਰਨਾਲਾ ਉੱਥੇ ਦਾ ਉੱਥੇ ਹੈ। ਹੁਣ ਵੀ ਗੱਡੀਆਂ ਰੋਕ ਰੋਕ ਕੇ ਚੌਂਕਾਂ ਦੇ ਵਿੱਚ ਬੁਰਾ ਹਾਲ ਕੀਤਾ ਹੋਇਆ। ਉਵੇਂ ਤਰੀਕੇ ਨਾਲ ਗੱਡੀਆਂ ਰੋਕਦੇ ਆ, ਪੈਸੇ ਮੰਗਦੇ ਆ। ਬੱਚੇ ਕਿੱਥੋਂ ਲਿਆਉਂਦੇ ਆ, ਕਿਹਦੇ ਆ, ਜਾਂ ਸਿਰਫ ਇਹ ਬੱਚੇ ਪੈਦਾ ਕਰਦੇ ਹੀ ਇਸ ਕਰਕੇ ਆ ਕਿ ਇਹਨਾਂ ਨੇ ਇੱਥੇ ਮੰਗਣਾ ਹੁੰਦਾ। ਇਹ ਜਿਹੜੀ ਰੀਤ ਹੈ ਇਹ ਬਹੁਤ ਮਾੜੀ ਹੈ। ਇਹ ਪੰਜਾਬ ਦੇ ਲੋਕ ਨਹੀਂ, ਇਹ ਬਾਹਰੋਂ ਆਏ ਹੋਏ ਲੋਕ ਹੈ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ। ਲਓ ਜੀ ਦੋਸਤੋ, ਪੰਜਾਬ ਸਰਕਾਰ ਦੇ ਹੁਕਮ ਗਏ ਤੇਲ ਲੈਣ, ਜਾਂ ਇਹ ਕਹਿ ਲਓ ਵੀ ਪੰਜਾਬ ਸਰਕਾਰ ਦੇ ਹੁਕਮ ਹੈ ਜਿਹੜੇ ਉਹ ਕੁਛ ਦੇਰ ਦੇ ਲਈ ਲਾਗੂ ਹੋਏ, ਪਰ ਹੁਣ ਫੇਰ ਹਾਲ ਉਹੀ ਆ ਕਿ ਬਠਿੰਡਾ ਦੇ ਚੌਂਕਾਂ ਦੇ ਵਿੱਚ ਤੁਸੀਂ ਆ ਦੇਖ ਰਹੇ ਹੋ, ਭਿਖਾਰੀ ਉਸੇ ਤਰੀਕੇ ਨਾਲ ਬੱਚਿਆਂ ਨੂੰ ਚੱਕ ਚੱਕ ਕੇ ਗੱਡੀਆਂ ਰੋਕ ਰਹੇ ਆ, ਪੈਸੇ ਮੰਗ ਰਹੇ ਆ। ਪਿੱਛੇ ਜੇ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਕਿ ਕੋਈ ਵੀ ਚੌਂਕਾਂ ਦੇ ਵਿੱਚ ਭਿਖਾਰੀ ਹੈ ਜਿਹੜਾ ਉਹ ਹੁਣ ਮੰਗ ਨਹੀਂ ਸਕੇਗਾ, ਗੱਡੀਆਂ ਰੋਕ ਕੇ ਜਾਂ ਕਿਸੇ ਵੀ ਤਰੀਕੇ ਨਾਲ ਜਿਹੜਾ ਹੈਗਾ ਪੈਸੇ ਨਹੀਂ ਮੰਗ ਸਕੇਗਾ ਲੋਕਾਂ ਤੋਂ। ਥੋੜਾ ਚਿਰ ਇਹਦੇ ਤੇ ਅਮਲ ਹੋਇਆ, ਸਰਕਾਰ ਨੇ ਸਖਤੀ ਕੀਤੀ, ਇੱਕ ਵਾਰੀ ਚੌਂਕਾਂ ਚੋਂ ਹਟ ਗਏ ਸੀਗੇ ਪੂਰੇ ਪੰਜਾਬ ਦੇ ਵਿੱਚ, ਪਰ ਹੁਣ ਇਹ ਹਾਲ ਫੇਰ ਉਦਾਂ ਦਾ ਹੀ ਹੋ ਗਿਆ। ਇਹ ਕਹਾਣੀ ਪਰਨਾਲਾ ਉੱਥੇ ਦਾ ਉੱਥੇ ਹੈ। ਹੁਣ ਵੀ ਗੱਡੀਆਂ ਰੋਕ ਰੋਕ ਕੇ ਚੌਂਕਾਂ ਦੇ ਵਿੱਚ ਬੁਰਾ ਹਾਲ ਕੀਤਾ ਹੋਇਆ। ਉਵੇਂ ਤਰੀਕੇ ਨਾਲ ਗੱਡੀਆਂ ਰੋਕਦੇ ਆ, ਪੈਸੇ ਮੰਗਦੇ ਆ। ਬੱਚੇ ਕਿੱਥੋਂ ਲਿਆਉਂਦੇ ਆ, ਕਿਹਦੇ ਆ, ਜਾਂ ਸਿਰਫ ਇਹ ਬੱਚੇ ਪੈਦਾ ਕਰਦੇ ਹੀ ਇਸ ਕਰਕੇ ਆ ਕਿ ਇਹਨਾਂ ਨੇ ਇੱਥੇ ਮੰਗਣਾ ਹੁੰਦਾ। ਇਹ ਜਿਹੜੀ ਰੀਤ ਹੈ ਇਹ ਬਹੁਤ ਮਾੜੀ ਹੈ। ਇਹ ਪੰਜਾਬ ਦੇ ਲੋਕ ਨਹੀਂ, ਇਹ ਬਾਹਰੋਂ ਆਏ ਹੋਏ ਲੋਕ ਹੈ, ਇਹਨਾਂ ਤੇ ਰੋਕ ਲੱਗਣੀ ਚਾਹੀਦੀ ਆ।